Pro Punjab TV ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਇਸ ਵੇਲੇ ਦੀ ਬੇਹੱਦ ਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ 40 ਤੋਂ ਵੱਧ ਕੇਸਾਂ ਦੇ ਵਿੱਚ ਜਿਹੜਾ ਆ ਲਾਪਤਾ ਸੀਗੇ ਬਿਲਡਰ ਬਾਜਵਾ, ਉਸ ਨੂੰ ਮੋਹਾਲੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤਾਂ ਬੀਤੇ ਕੱਲ ਦੀ ਗੱਲ ਕਰ ਲਈਏ ਤਾਂ ਡੀਜੀਪੀ ਨੂੰ ਸਵਾਲ ਕੀਤੇ ਗਏ ਸੀਗੇ, ਹਾਈ ਕੋਰਟ ਦੇ ਵੱਲੋਂ ਤਿੱਖੇ ਸਵਾਲ ਕੀਤੇ ਗਏ ਸੀ, ਤਿੱਖਾ ਪ੍ਰਤੀਕਰਮ ਹਾਈ ਕੋਰਟ ਦੇ ਵਿੱਚ ਸਖਤੀ ਵਾਲਾ ਰੁੱਖ ਦਿਖਾਇਆ ਗਿਆ ਸੀਗਾ ਤੇ ਹਾਈ ਕੋਰਟ ਨੇ ਸਿੱਧੇ ਤੌਰ ਤੇ ਪੁੱਛਿਆ ਸੀਗਾ ਕਿ ਹੁਣ ਤੱਕ ਐਨੇ ਕੇਸਾਂ ਦੇ ਵਿੱਚ, ਐਨੇ ਪਰਚਿਆਂ ਦੇ ਵਿੱਚ ਲਾਪਤਾ ਜਿਹੜਾ ਆ ਉਹ ਕਿਉਂ, ਜਿਹੜਾ ਬਾਜਵਾ ਹੁਣ ਤੱਕ ਕਿਉਂ ਨਹੀਂ ਕਾਬੂ ਕੀਤਾ ਗਿਆ। ਤਾਂ ਉਸ ਦੇ ਬਾਅਦ ਹੁਣ ਪੁਲਿਸ ਕਾਰਵਾਈ ਦੇ ਵਿੱਚ ਆਈ ਹੈ, ਤਾਂ ਮੋਹਾਲੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਬਿਲਡਰ ਬਾਜਵਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ JarnailSinghBajwa ਦੇ ਉੱਤੇ ਪੁਲਿਸ ਦੀ ਤਲਵਾਰ ਲਟਕੀ ਹੈ, ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤਾਂ ਵੱਡੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦੇਣਾ ਚਾਹੁੰਦੇ ਆ ਕਿ ਪ੍ਰਾਪਰਟੀ ਦੇ ਮਸਲਿਆਂ ਨੂੰ ਲੈ ਕੇ, ਪ੍ਰਾਪਰਟੀ ਦੇ 40 ਤੋਂ ਵੱਧ ਮਸਲਿਆਂ ਨੂੰ ਲੈ ਕੇ ਮਾਮਲੇ ਦਰਜ ਨੇ ਬਿਲਡਰ ਬਾਜਵਾ ਦੇ ਉੱਤੇ ਤੇ ਕਰੋੜਾਂ ਰੁਪਏ ਦੀ ਠੱਗੀ ਦੇ ਇਲਜ਼ਾਮ ਨੇ। ਤਾਂ ਬੀਤੇ ਜੇ ਗੱਲ ਕਰ ਲਈਏ ਤਾਂ ਦਸੰਬਰ 2023 ਦੇ ਵਿੱਚ ਈਡੀ ਦੇ ਵੱਲੋਂ ਛਾਪੇਮਾਰੀ ਕਰਕੇ 54 ਲੱਖ ਰੁਪਏ ਦੇ ਕਰੀਬ ਜਿਹੜੀ ਆ ਪ੍ਰਾਪਰਟੀ ਉਹ ਜ਼ਬਤ ਕਰ ਲਈ ਗਈ ਸੀਗੀ। 54 ਲੱਖ ਰੁਪਏ ਦੀ ਪ੍ਰਾਪਰਟੀ ਜ਼ਬਤ ਕਰ ਲਈ ਸੀਗੀ। ਤਾਂ ਇਸ ਵੇਲੇ ਦੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਉਸ ਨੂੰ ਹੁਣ ਮੋਹਾਲੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਕੋਰਟ ਦੇ ਵਿੱਚ, ਕੱਲ ਕੋਰਟ ਦੇ ਵਿੱਚ ਉਸ ਨੂੰ ਪੇਸ਼ ਕੀਤਾ ਜਾਵੇਗਾ। ਤਾਂ ਹਾਲਾਂਕਿ ਜੇ ਬੀਤੇ ਗੱਲ ਕਰ ਲਈਏ ਤਾਂ ਹਾਈ ਕੋਰਟ ਦੇ ਵੱਲੋਂ ਸਖਤੀ ਵਾਲਾ ਰੁੱਖ ਦਿਖਾਉਂਦੇ ਹੋਏ ਡੀਜੀਪੀ ਨੂੰ ਸਵਾਲ ਪੁੱਛੇ ਗਏ ਸੀ ਕਿ ਹੁਣ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਹੈਗਾ ਬਾਜਵਾ ਨੂੰ, ਹੁਣ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ, ਜਦਕਿ ਐਨੇ ਮਾਮਲੇ ਉਸ ਦੇ ਉੱਤੇ ਦਰਜ ਨੇ। ਤਾਂ ਉਸ ਦੇ ਬਾਅਦ ਡੀਜੀਪੀ ਤੇ ਗੱਲ ਕਰ ਲਈਏ ਤਾਂ ਮੋਹਾਲੀ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਬਾਜਵਾ, ਬਿਲਡਰ ਬਾਜਵਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਕੋਰਟ ਦੇ ਵਿੱਚ ਉਸ ਨੂੰ ਪੇਸ਼ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਵੀ ਈਡੀ ਨੇ ਵੀ ਇਸ ਦੇ ਉੱਤੇ ਕਾਰਵਾਈ ਕੀਤੀ, 54 ਲੱਖ ਰੁਪਏ, ਤਕਰੀਬਨ 54 ਲੱਖ ਰੁਪਏ ਤੱਕ ਦੀ ਪ੍ਰਾਪਰਟੀ ਬਾਜਵਾ ਦੀ ਜ਼ਬਤ ਕਰ ਲਈ ਹੈ। ਤਾਂ 40 ਤੋਂ ਵੱਧ ਕੇਸਾਂ ਦੇ ਵਿੱਚ ਲਾਪਤਾ ਜਿਹੜੇ ਉਹ ਦੱਸੇ ਜਾ ਰਹੇ ਸੀਗੇ, 40 ਤੋਂ ਵੱਧ ਕੇਸ ਇਸ ਦੇ ਉੱਤੇ ਸੀਗੇ, ਮਾਮਲੇ ਦਰਜ ਨੇ ਬਿਲਡਰ ਬਾਜਵਾ ਦੇ ਉੱਤੇ। ਲੋਕਾਂ ਦੇ ਨਾਲ ਗੱਲ ਕਰ ਲਈਏ ਤਾਂ ਕਾਫੀ ਸਾਰੀ ਜ਼ਮੀਨ ਨੂੰ ਲੈ ਕੇ, ਖਾਸ ਕਰਕੇ ਖਰੜ ਦੇ ਵਿੱਚ, ਮੋਹਾਲੀ ਵਿੱਚ ਜ਼ਮੀਨ ਨੂੰ ਲੈ ਕੇ ਸਾਰੇ ਮਾਮਲੇ ਦਰਜ ਨੇ, ਵੱਖੋ ਵੱਖਰੇ ਮਾਮਲੇ ਦਰਜ ਨੇ, ਜਿਸ ਨੂੰ ਲੈ ਕੇ ਲਗਾਤਾਰ ਜਿਹੜਾ ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਸੀਗੀ, ਪਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਨਹੀਂ ਕੀਤਾ ਹੋ ਰਹੇ ਸੀਗੇ, ਕਿਉਂਕਿ ਜਦੋਂ ਵੀ ਇਹਨਾਂ ਦੇ ਘਰ ਦੇ ਵਿੱਚ ਜਾਇਆ ਜਾਂਦਾ ਸੀਗਾ ਤਾਂ ਘਰ ਦੇ ਵਿੱਚ ਨਹੀਂ ਮਿਲਦੇ ਸੀਗੇ, ਜਿਸ ਦੇ ਬਾਅਦ ਪੁਲਿਸ ਹਰ ਵਾਰ ਖਾਲੀ ਹੱਥ ਮੁੜਨਾ ਪੈਂਦਾ ਸੀ ਪੁਲਿਸ ਨੂੰ। ਪਰ ਉਸ ਦੇ ਬਾਅਦ ਹੁਣ ਜਿਸ ਤਰ੍ਹਾਂ ਹੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਤਾਂ ਉਸ ਦੇ ਬਾਅਦ ਹਾਈ ਕੋਰਟ ਦੇ ਵੱਲੋਂ ਝਾੜ ਪਾਈ ਜਾਂਦੀ ਹੈ। ਹਾਈ ਕੋਰਟ ਦੇ ਵੱਲੋਂ ਡੀਜੀਪੀ ਨੂੰ ਸਿੱਧੇ ਤੌਰ ਤੇ ਤਿੱਖਾ ਸਵਾਲ ਕੀਤਾ ਜਾਂਦਾ, ਸਖਤੀ ਵਾਲਾ ਰੁੱਖ ਦਿਖਾਇਆ ਜਾਂਦਾ ਕਿ ਹੁਣ ਤੱਕ ਬਾਜਵਾ ਨੂੰ, ਬਿਲਡਰ ਬਾਜਵਾ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ, ਜਦਕਿ 40 ਤੋਂ ਵੱਧ ਮਾਮਲੇ ਜਿਹੜੇ ਇਸ ਦੇ ਉੱਤੇ ਦਰਜ ਨੇ। ਤਾਂ ਉਸ ਦੇ ਬਾਅਦ ਹੁਣ ਮੋਹਾਲੀ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਤਾਂ ਉਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ। ਤਾਂ ਕੱਲ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਬਿਲਡਰ JarnailSinghBajwa ਨੂੰ।